Hello, cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਨ੍ਹਾਂ ਭੈਣਾਂ ਭਰਾਵਾਂ ਦੇ ਜਾਂ ਬੱਚਿਆਂ ਦੇ ਦੰਦਾਂ ਨੂੰ ਕੀੜਾ ਲੱਗ ਜਾਂਦਾ, ਦੰਦਾਂ ਜਾੜਾਂ ਨੂੰ, ਤੇ ਉਹਦੇ ਵਾਸਤੇ ਆਪਾਂ ਇੱਕ ਤੁਹਾਨੂੰ ਛੋਟੀ ਜਿਹੀ ਟ੍ਰਿਕ ਤਿਆਰ ਕਰਕੇ ਦਿਖਾਉਣੇ ਆ, ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਉਹਦੇ ਨਾਲ ਸੌ ਪਰਸੈਂਟ ਫਰਕ ਪੈਂਦਾ ਹੈ। ਤੁਹਾਡੇ ਦੰਦ ਵੀ ਚਿੱਟੇ ਹੋ ਜਾਣਗੇ ਤੇ ਜਿਹੜਾ ਕੀੜਾ ਹੈ ਉਹ ਵੀ ਮਰ ਜਾਊਗਾ। ਤੇ ਬਹੁਤ ਵਧੀਆ ਚੀਜ਼ ਆ ਤੇ ਤੁਹਾਨੂੰ ਤਿਆਰ ਕਰਕੇ ਦਿਖਾਉਣੇ ਆ, ਤੇ ਜ਼ਰੂਰ ਕਰਿਓ। ਤਿੰਨ ਚਾਰ ਦਿਨ ਹੀ ਕਰਨਾ ਹੈ ਬਸ, ਕੋਈ ਜ਼ਿਆਦਾ ਟਾਈਮ ਨਹੀਂ ਵੀ ਆਪਾਂ ਨੂੰ ਵੀ ਆਪਾਂ ਕੋਈ ਲੌਂਗ ਟਾਈਮ ਇਹ ਵਾਲੀ ਯੂਜ਼ ਕਰਨਾ ਹੈ। ਬਸ ਤਿੰਨ ਚਾਰ ਦਿਨ ਹੀ ਤੁਸੀਂ ਕਰੋਗੇ ਨਾ, ਤੁਹਾਡਾ ਜਿਸ ਦਿਨ ਪਹਿਲੇ ਦਿਨ ਯੂਜ਼ ਕਰੋਗੇ ਤੁਹਾਨੂੰ ਦਰਦ ਤੋਂ ਤਾਂ ਉਸ ਦਿਨ ਹੀ ਛੁਟਕਾਰਾ ਮਿਲ ਜੂਗਾ। ਤੇ ਬਹੁਤ ਹੀ ਵਧੀਆ ਤੇ ਸੌਖਾ ਜਿਹਾ ਤਰੀਕਾ ਹੈ। ਉਹ ਵਾਲੀਆਂ ਘਰੇ ਹੀ ਚੀਜ਼ਾਂ ਆਪਾਂ ਨੂੰ ਮਿਲ ਜਾਣਗੀਆਂ, ਕੋਈ ਆਪਾਂ ਨੂੰ ਜ਼ਿਆਦਾ ਖਰਚਾ ਨਹੀਂਗਾ ਉਹਦੇ ਤੇ। ਡਾਕਟਰ ਕੋਲੇ ਜਾਂਦੇ ਆ, ਦੇਖ ਲਓ ਕਿੰਨਾ ਕਿੰਨਾ ਆਪਾਂ ਨੂੰ ਪੈਸਾ ਲਾਉਣਾ ਪੈਂਦਾ ਏ। ਫਿਰ ਡਾਕਟਰ ਕਹਿੰਦੇ ਆ ਜਾੜ ਖਰਾਬ ਹੋ ਗਈ ਹੈ, ਦੰਦ ਕਢਵਾ ਲਓ, ਜਾੜ ਕਰਵਾ ਲਓ, ਤੇ ਬਹੁਤ ਜ਼ਿਆਦਾ ਇਹਦੇ ਨਾਲ ਤੁਹਾਡੇ ਜ਼ਿੰਦਗੀ ਭਰ ਦੰਦ ਵਧੀਆ ਐ ਸਾਫ਼ ਸੁਥਰੇ ਰਹਿਣਗੇ। ਤੇ ਚਲੋ ਜੀ, ਆਪਾਂ ਬਣਾ ਕੇ ਤੁਹਾਨੂੰ ਦਿਖਾਉਨੇ ਆ। ਆਹ ਆਪਾਂ ਇੱਕ ਚਮਚਾ ਪਾ ਲਿਆ, ਇਹ ਲੂਣ ਆ, ਨਮਕ, ਨਮਕ ਦਾ ਇੱਕ ਚਮਚਾ ਪਾ ਲਿਆ ਆਪਾਂ। ਤੇ ਆਹ ਆਪਾਂ ਲਿਆ ਏ ਮਿੱਠਾ ਸੋਡਾ, ਜਿਹਨੂੰ ਮਿੱਠਾ ਸੋਡਾ ਬੋਲਦੇ ਆ। ਇਹਨੂੰ ਆਪਾਂ ਥੋੜਾ ਜਿਹਾ ਯੂਜ਼ ਕਰਨਾ ਹੈ। ਆਹ ਦੇਖੋ ਜੀ, ਵੈਸੇ ਜ਼ਿਆਦਾ ਵੀ ਪੈ ਜੂ ਇਹਦਾ ਕੋਈ ਨੁਕਸਾਨ ਨਹੀਂਗਾ, ਇਹ ਫਾਇਦਾ ਹੀ ਹੈ ਇਹਦਾ। ਥੋੜਾ ਜਿਹਾ ਬਸ ਆਪਾਂ ਪਾ ਲੈਣਾ ਇਹਦੇ ਵਿੱਚ। ਤੇ ਆਹ ਦੇਖੋ ਜੀ, ਮਿੱਠਾ ਸੋਡਾ ਪਾ ਲਿਆ। ਤੇ ਹੁਣ ਆਪਾਂ ਪਾਉਣਾ ਇਹਦੇ ਵਿੱਚ ਨਿੰਬੂ, ਅੱਧਾ ਨਿੰਬੂ ਆਪਾਂ ਇਹਦੇ ਵਿੱਚ ਨਿਚੋੜ ਦਿੰਨੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੇਸਟ। ਤੁਸੀਂ ਕੋਈ ਵੀ ਪੇਸਟ ਪਾ ਸਕਦੇ ਹੋ, ਜਿਹੜੀ ਵੀ ਪੇਸਟ ਤੁਸੀਂ ਯੂਜ਼ ਕਰਦੇ ਹੋ। ਇਹਦੇ ਵਿੱਚ ਆਪਾਂ ਥੋੜੀ ਜਿਹੀ ਪੇਸਟ ਪਾ ਲਾਂਗੇ, ਬਸ ਇੰਨੀ ਕੁ ਪਾਈ। ਤੇ ਹੁਣ ਆਪਾਂ ਇਹਨੂੰ ਜਾਂ ਤਾਂ ਚਮਚੇ ਦੇ ਨਾਲ ਜਾਂ ਬ੍ਰਸ਼ ਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਤੇ ਇਹਨੂੰ ਆਪਾਂ ਚਮਚੇ ਨਾਲ ਜਾਂ ਬ੍ਰਸ਼ ਦੇ ਨਾਲ ਹੀ ਇਦਾਂ ਮਿਕਸ ਕਰਕੇ ਇਹਨੂੰ ਆਪਾਂ ਲਾ ਲੈਣਾ ਦੰਦਾਂ ਤੇ। ਜਿਵੇਂ ਆਪਾਂ ਬ੍ਰਸ਼ ਕਰਦੇ ਹਾਂ, ਬਸ ਉਸ ਤਰੀਕੇ ਦੇ ਨਾਲ ਹੀ ਆਪਾਂ ਬ੍ਰਸ਼ ਕਰ ਲੈਣਾ। ਤੇ ਅੱਜ ਕੱਲ ਬਹੁਤ ਜ਼ਿਆਦਾ ਪ੍ਰੋਬਲਮ ਆ ਦੰਦਾਂ ਜਾੜਾਂ ਦੀ। ਅੱਜ ਕੱਲ ਤਾਂ ਛੋਟੇ ਛੋਟੇ ਬੱਚਿਆਂ ਦੇ ਵੀ ਹੋਇਆ ਪਿਆ ਤੇ ਬੱਚੇ ਵੀ ਯੂਜ਼ ਕਰ ਸਕਦੇ ਆ। ਇਹਦੇ ਵਿੱਚ ਕੋਈ ਵੀ ਆਪਾਂ ਕੋਈ ਉਦਾਂ ਦੀ ਚੀਜ਼ ਨਹੀਂ ਪਾਈ ਵੀ ਜਿਹੜੀ ਬੱਚੇ ਨਹੀਂ ਯੂਜ਼ ਕਰ ਸਕਦੇ। ਇਦਾਂ ਹੈ ਕਿ ਬੱਚੇ ਗਾਂਹ ਨਾ ਲੰਘਾ ਲੈਣ, ਉਹ ਥੋੜਾ ਜਿਹਾ ਕੁਰਲੀ ਧਿਆਨ ਨਾਲ ਕਰਵਾ ਦਿਓ। ਤੇ ਪਰ ਬਹੁਤ ਵਧੀਆ ਚੀਜ਼ ਆ।
ਬਸ ਆਪਾਂ ਇੰਨਾ ਹੀ ਲਾਇਆ ਹੈ। ਤੇ ਆਪਾਂ ਖੁਦ ਤੁਹਾਨੂੰ ਕਰਕੇ ਦਿਖਾਉਂਦੇ ਆ। ਤੇ ਚਲੋ ਜੀ, ਆਪਾਂ ਕਰ ਲਿਆ ਬ੍ਰਸ਼ ਉੱਪਰ ਲਗਾ ਕੇ ਜਿਹੜਾ ਆਪਾਂ ਬਣਾਇਆ ਸੀਗਾ, ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਇੱਕ ਠੰਡਾ ਠੰਡਾ ਬਹੁਤ ਵਧੀਆ ਫੀਲ ਹੋਇਆ। ਤੇ ਜਰੂਰ ਬਣਾ ਕੇ ਲਾਇਓ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।